ਹੋਏ ਆ। ਸਾਡੇ ਕਿਸਾਨ ਸੜਕਾਂ ਤੇ ਬੈਠੇ ਆ, ਸਾਡੀਆਂ ਫਸਲਾਂ ਨਹੀਂ ਚੱਕੀਆਂ ਜਾ ਰਹੀਆਂ। ਕਣਕ ਦੀ ਬਿਜਾਈ ਸ਼ੁਰੂ ਹੋ ਗਈ, ਪਰ ਸਾਨੂੰ ਡੀਏਪੀ ਨਹੀਂ ਮਿਲ ਰਹੀ। ਸਾਡੇ ਮਜ਼ਦੂਰਾਂ ਦੇ ਹਾਲ ਤੁਸੀਂ ਵੇਖ ਲਓ। ਸਭ ਤੋਂ ਜ਼ਿਆਦਾ ਨਸ਼ਾ ਅੱਜ ਮਜ਼ਦੂਰਾਂ ਦੇ ਘਰਾਂ ਵਿੱਚ ਹੈ ਜੀ। ਸਾਡੇ ਬੱਚੇ ਦਿਹਾੜੀ ਤੇ ਜਾਂਦੇ ਨੇ, ਮਜ਼ਦੂਰੀ ਤੇ ਜਾਂਦੇ ਨੇ, ਜਿੰਨੇ ਪੈਸੇ ਉੱਥੋਂ ਕਮਾ ਕੇ ਲਿਆਉਂਦੇ ਨੇ, ਉਹ ਸਾਰੇ ਨਸ਼ੇ ਦੇ ਵਿੱਚ ਉਡਾ ਦਿੰਦੇ ਨੇ। ਸਾਡੇ ਘਰਾਂ ਦਾ ਅੱਜ ਗੁਜ਼ਾਰਾ ਨਹੀਂ ਚੱਲ ਰਿਹਾ। Punjab ਦੇ ਵਿੱਚ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ 24 ਘੰਟਿਆਂ 'ਚ ਨਸ਼ੇ ਦਾ ਲੱਕ ਤੋੜ ਦਾਂਗੇ, ਦੂਜੀਆਂ ਸਰਕਾਰਾਂ ਨੂੰ ਭੰਡਦੇ ਸੀ। ਭਰਾਵੋ, ਨਸ਼ੇ ਦਾ ਲੱਕ ਤਾਂ ਨਹੀਂ ਇਹਨਾਂ ਤੋਂ ਟੁੱਟਿਆ, ਪਰ ਸਾਡੇ ਬਜ਼ੁਰਗ ਮਾਪਿਆਂ ਦੇ ਲੱਕ ਜ਼ਰੂਰ ਟੁੱਟ ਗਏ, ਜਿਨ੍ਹਾਂ ਨੇ ਆਪਣੇ ਜਵਾਨ ਪੁੱਤਰ। ਸਾਡੇ Punjab ਦੀ ਇੱਕ ਪੀੜ੍ਹੀ ਅੱਤਵਾਦੀ ਕਹਿ ਕੇ ਮਾਰਤੀ, ਸਾਡੀ ਦੂਜੀ ਨਸ਼ੇ ਨੇ ਖਤਮ ਕਰਤੀ ਹੈ। ਅੱਜ Punjab ਦੇ ਵਿੱਚ ਨਸ਼ੇ ਦਾ ਛੇਵਾਂ ਦਰਿਆ ਵਗ ਰਿਹਾ ਜੀ। ਓਏ ਅੱਖਾਂ ਮੂਹਰੇ ਮਰੀ ਹੋਏ। ਅੱਜ ਸਾਡਾ Punjab ਸਾਡੀਆਂ ਅੱਖਾਂ ਸਾਹਮਣੇ ਖਤਮ। ਸਾਡੇ ਡਾਕਟਰ ਸੜਕਾਂ ਤੇ ਹੈ, ਆਪਣੇ ਹੱਕਾਂ ਦੀ ਲੜਾਈ ਲੜ ਰਹੇ ਆ। ਹੋ ਗਏ ਆ, ਅਸੀਂ ਪਰੇਸ਼ਾਨ ਹੋ ਗਏ ਆ। ਜਿਹੜੀ ਸਰਕਾਰ ਇਸ ਮਾੜੇ ਹਾਲਾਤਾਂ ਦੇ ਵਿੱਚੋਂ, ਇਸ ਮੰਦਾਂ ਦੇ ਵਿੱਚੋਂ Punjab ਨੂੰ ਕੱਢਣ ਲਈ ਜੀ ਅੱਜ ਸਾਨੂੰ Punjab ਦੇ ਵਿੱਚ ਖੇਤਰੀ ਪਾਰਟੀ ਨੂੰ ਮਜ਼ਬੂਤ। ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਰਨਾਲੇ ਦੀਆਂ ਜਿਮਨੀ ਚੋਣਾਂ ਲੜ ਰਹੀ ਹੈ ਔਰ ਪਾਰਟੀ ਦੇ ਵੱਲੋਂ ਉਮੀਦਵਾਰ ਨੇ ਸਰਦਾਰ Gobind Singh Sandhu ਜੀ। ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਦੋਹਤੇ ਨੇ, ਉਸ ਤੋਂ ਵੀ ਇੱਕ ਵੱਖਰਾ ਪੱਖ ਹੈ ਜੀ ਕਿ ਸਾਡੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਨੌਵੀਂ ਪੀੜ੍ਹੀ ਦੇ ਵਿੱਚੋਂ ਨੇ। ਉਹ ਪਰਿਵਾਰ ਜਿਹਨੇ ਸਾਡੀ ਕੌਮ ਲਈ ਸੰਘਰਸ਼ ਕੀਤਾ, ਸਾਡੀ ਕੌਮ ਲਈ ਕੁਰਬਾਨੀ ਕੀਤੀ, ਸਾਡੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ। ਅੱਜ ਜਦੋਂ ਤੁਸੀਂ ਇਹਨਾਂ ਦੇ ਵਿਚਾਰ ਸੁਣੋਗੇ ਨਾ, ਤਾਂ ਇਹਨਾਂ ਲਈ ਚੋਣਾਂ ਜਿੱਤਣਾ ਹਾਰਨਾ ਮਾਇਨੇ ਨਹੀਂ ਰੱਖਦਾ, ਮਾਇਨੇ ਰੱਖਦਾ ਸਾਡੀ Punjab ਦੀ ਜਵਾਨੀ ਨੂੰ, ਸਾਡੀਆਂ ਨਸਲਾਂ ਨੂੰ, ਸਾਡੀਆਂ ਪੀੜ੍ਹੀਆਂ ਨੂੰ, ਸਾਡੀ ਕੌਮ ਨੂੰ, ਸਾਡੇ ਪੰਥ ਨੂੰ, ਸਾਡੇ Punjab ਨੂੰ ਬਚਾਉਣਾ। ਇਸ ਉਦੇਸ਼ ਨੂੰ ਲੈ ਕੇ, ਇਸ ਮੰਤਵ ਨੂੰ ਲੈ ਕੇ ਅੱਜ ਇਹ ਤੁਹਾਡੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਜੀ। ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਦਿੱਲੀ ਤੋਂ ਚੱਲਣ ਵਾਲੀਆਂ ਇਹ Punjab ਦੀਆਂ ਦੂਜੀਆਂ ਪਾਰਟੀਆਂ ਦੇ ਵਾਂਗ ਨਾ ਤਾਂ ਅਸੀਂ ਤੁਹਾਨੂੰ ਡਰਾ ਧਮਕਾ ਕੇ ਤੁਹਾਡੇ ਤੋਂ ਵੋਟਾਂ ਮੰਗ ਸਕਦੇ ਹਾਂ, ਨਾ ਪੈਸੇ ਨਾਲ, ਸ਼ਰਾਬ ਨਾਲ ਵੋਟਾਂ ਮੰਗ ਸਕਦੇ ਹਾਂ। ਅਸੀਂ ਜੀ ਨੀਵੇਂ ਹੋ ਕੇ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਅੱਜ ਸਰਦਾਰ Gobind Singh Sandhu ਜੀ ਨੂੰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਤੁਹਾਡੇ ਵਰਗੇ ਮਿਹਨਤਕਸ਼ ਲੋਕਾਂ ਦੇ ਸਾਥ ਦੀ ਲੋੜ ਹੈ ਜੀ।
ਤੁਸੀਂ ਸਾਰੇ ਜਾਣੇ ਇਕੱਤਰ ਹੋ ਕੇ ਸਾਡਾ ਸਾਥ ਦਿਓ। ਸਾਡਾ ਚੋਣ ਨਿਸ਼ਾਨ ਬਾਲਟੀ ਹੈ ਜੀ। ਤੁਸੀਂ ਆਪਣੇ ਆਸ਼ੀਰਵਾਦ ਨਾਲ, ਵੋਟਾਂ ਨਾਲ, ਪਿਆਰ ਦੇ ਨਾਲ ਤੁਸੀਂ ਸਾਡੀ ਬਾਲਟੀ ਨੂੰ ਭਰ ਦਿਓ ਜੀ, ਤਾਂ ਕਿ ਵਿਧਾਨ ਸਭਾ ਦੇ ਵਿੱਚ ਦਿੱਲੀ ਦੀ ਹਾਂ ਦੇ ਵਿੱਚ ਹਾਂ ਮਿਲਾਉਣ ਵਾਲੇ 116 ਐਮਐਲਏਆਂ ਦੇ ਸਾਹਮਣੇ 117ਵੇਂ ਐਮਐਲਏ ਸਰਦਾਰ Gobind Singh Sandhu ਜੀ ਹੋਣ, ਜੋ ਕਿ punjab ਦੀ, ਪੰਥ ਦੀ, ਸਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ ਗੱਲ ਉੱਥੇ ਕਰਨ ਤੇ punjab ਦੇ ਹੱਕਾਂ ਲਈ ਅੜਨ, punjab ਦੇ ਹੱਕਾਂ ਲਈ ਖੜਨ। ਸੋ ਸਾਡੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਗੱਜ ਕੇ ਫਤਿਹ ਦੀ ਸਾਂਝ ਪਾ ਦਈਏ। ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਬਹੁਤ ਧੰਨਵਾਦ ਜੀ।